ਆਦਿ ਬੀੜ ਗ੍ਰੰਥ।
ਹਾਂਜੀ।
ਪ੍ਰੋਫੈਸਰ ਸਾਹਿਬ ਸਿੰਘ ਜੀ ਕੌਮ ਦੀ ਬਹੁਤ ਮਹਾਨ ਸ਼ਖਸੀਅਤ ਹੈ, ਜਿਨ੍ਹਾਂ ਨੇ ਕੌਮ ਦੀ ਝੋਲੀ ਦੇ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਾਸ ਟੀਕੇ ਸਟੀਕ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਦੇ ਪਾਏ ਤੇ ਉਹਨਾਂ ਦਾ ਨਾਮ ਦਰਪਣ ਰੱਖਿਆ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ। ਹੂੰ। ਦਰਪਣ ਰੱਖਿਆ।
ਮੈਂ ਭਾਈ ਸਾਹਿਬ ਗੱਲ ਕਰਨੀ ਚਾਹੁੰਦਾ, ਕਿਉਂਕਿ ਮੈਂ ਸ਼ਾਇਦ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀਗੀ ਕਿ ਮੇਰੇ ਨਾਲ ਦਿਮਾਗ ਵਿੱਚ ਜਿਹੜੀ ਗੱਲ ਆ ਜਾਂਦੀ ਹੈ ਤੇ ਉਹ ਮੈਂ ਕਦੇ ਵੀ ਅੱਖਾਂ ਤੋਂ ਓਹਲੇ ਨਹੀਂ ਕਰਦਾ, ਤੇ ਮੈਂ ਨਹੀਂ ਚਾਹੁੰਦਾ ਕਿ ਉਹ ਗੱਲ ਮੈਂ ਆਪਣੇ ਦਿਮਾਗ 'ਚ ਰੱਖਾਂ ਤੇ ਸੰਗਤਾਂ ਦੀ ਝੋਲੀ 'ਚ ਨਾ ਪਾਵਾਂ।
ਹੂੰ ਹੂੰ। ਹੂੰ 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 ਹੂੰ।
ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲਿਖਿਆ, ਤੇ ਕਿਉਂਕਿ ਜਿਸ ਗੁਰੂ ਸਾਹਿਬ ਦੀ ਅਸੀਂ ਗੱਲ ਕਰ ਰਹੇ ਵੀ ਗੁਰੂ ਸਾਹਿਬ ਜੀ ਨੂੰ ਮੰਨਣਾ ਚਾਹੀਦਾ ਜਾਂ ਪੂਜਣਾ ਚਾਹੀਦਾ, ਤਾਂ ਉਹਨਾਂ ਨੇ ਭਾਈ ਸਾਹਿਬ ਜੀ ਕੀ ਕੀਤਾ ਕਿ ਉਹਨਾਂ ਪੋਥੀ ਸਾਹਿਬਾਨਾਂ ਦੇ ਉੱਪਰ ਇੱਕ ਲਫ਼ਜ਼ ਲਿਖਿਆ ਦਰਪਣ।
ਹੂੰ। ਹੂੰ ਹੂੰ।
ਤੇ ਕਿਸੇ ਨੇ ਸਵਾਲ ਕੀਤਾ, ਕਹਿੰਦੇ ਪ੍ਰੋਫੈਸਰ ਸਾਹਿਬ ਸਿੰਘ ਜੀ ਤੁਸੀਂ ਮਿਹਨਤ ਬਹੁਤ ਜਿਹੜੀ ਬਾਖੂਬੀ ਢੰਗ ਨਾਲ ਕੀਤੀ ਆ, ਪਰ ਤੁਸੀਂ ਇੱਥੇ ਲਫ਼ਜ਼ ਦਰਪਣ ਲਿਖਿਆ, ਸਾਨੂੰ ਸ਼ੋਭਾ ਨਹੀਂ ਦਿੱਤਾ।
ਹੂੰ ਹੂੰ। ਹੂੰ ਹੂੰ।
ਪ੍ਰੋਫੈਸਰ ਸਾਹਿਬ ਸਿੰਘ ਬਹੁਤ ਨਿਮਰਤਾ ਦੀ ਸ਼ਖਸੀਅਤ ਸਨ, ਉਹ ਕਹਿੰਦੇ ਵੀ ਠੀਕ ਹੈ, ਜੇ ਤੈਨੂੰ ਇਹ ਗਲਤੀ ਲੱਗੀ ਤੇ ਮੈਂ ਮਾਫੀ ਚਾਹੁੰਦਾ, ਪਰ ਤੈਨੂੰ ਇਸ ਚੀਜ਼ ਦੇ ਵਿੱਚ, ਇਸ ਸ਼ਬਦ ਦੇ ਵਿੱਚ ਮੁਸ਼ਕਲ ਕੀ ਹੈ?
ਹੂੰ ਹੂੰ। ਹੂੰ ਹੂੰ ਹੂੰ।
ਉਹ ਕਹਿੰਦੇ ਵੀ ਮੁਸ਼ਕਲ ਇਹ ਹੈ ਵੀ ਦਰਪਣ ਦਾ ਜਿਹੜਾ ਅਰਥ ਹੁੰਦਾ ਵਾ, ਦਰਪਣ ਦਾ ਅਰਥ ਹੁੰਦਾ ਵਾ ਸ਼ੀਸ਼ਾ।
ਹੂੰ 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 ਹੂੰ।
ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਬਿਲਕੁਲ ਜੀ, ਦਰਪਣ ਦਾ ਅਰਥ ਸ਼ੀਸ਼ਾ ਹੁੰਦਾ ਵਾ, ਪਰ ਕਹਿੰਦੇ ਵੀ ਤੁਸੀਂ ਇਹਨੂੰ ਸ਼ੀਸ਼ਾ ਸ਼ਬਦ ਨਾ ਲਿਖੋ, ਦਰਪਣ ਸ਼ਬਦ ਨਾ ਲਿਖੋ, ਤੁਸੀਂ ਜਾਂ ਸਟੀਕ ਲਿਖੋ ਜਾਂ ਕੋਈ ਟੀਕਾ ਲਫ਼ਜ਼ ਲਿਖੋ।
ਹੂੰ। ਹੂੰ। ਹੂੰ ਹੂੰ।
ਤੇ ਪ੍ਰੋਫੈਸਰ ਸਾਹਿਬ ਸਿੰਘ ਨੇ ਗੱਲ ਬੜੀ ਸੋਹਣੀ ਕਹੀ ਸੀ, ਮੈਨੂੰ ਉਹਨਾਂ ਦੀ ਗੱਲ ਬੜੀ ਚੰਗੀ ਲੱਗੀ।
ਹੂੰ।
ਉਹ ਕਹਿੰਦੇ ਭਰਾਵਾ ਦੇਖ, ਮੈਂ ਠੀਕ ਹੈ ਵੀ ਤੇਰੇ ਕਹੇ ਤੇ ਜਿਹੜਾ ਇਹ ਸ਼ਬਦ ਆ ਮੈਂ ਤਬਦੀਲ ਕਰ ਦੇਵਾਂਗਾ, ਪਰ ਇੱਕ ਗੱਲ ਇਹ ਵੀ ਜਦੋਂ ਕਿਸੇ ਮਨੁੱਖ ਦੇ ਚਿਹਰੇ ਤੇ ਦਾਗ ਲੱਗਿਆ ਹੋਵੇ ਨਾ, ਮੰਨ ਲਓ ਤੁਸੀਂ ਦਸਤਾਰ ਸਜਾਈ ਹੈ, ਮੈਂ ਦਸਤਾਰ ਸਜਾਈ ਹੈ, ਤੇ ਆਪਾਂ ਨੂੰ ਕੋਈ ਇੱਕ ਬੰਦਾ ਕਹਿ ਦੇ ਵੀ ਭਈ ਤੇਰੇ ਦਸਤਾਰ ਦੇ ਉੱਪਰ ਕੋਈ ਦਾਗ ਲੱਗਿਆ ਜਾਂ ਤੇਰੇ ਚਿਹਰੇ ਤੇ ਦਾਗ ਲੱਗਿਆ, ਤੇ ਆਪਾਂ ਬੰਦੇ ਤੇ ਵਿਸ਼ਵਾਸ ਨਹੀਂ ਕਰਦੇ, ਕੁਦਰਤੀ ਜਿਹੀ ਗੱਲ ਹੈ ਹਨਾ।
ਹੂੰ। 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 ਹੂੰ।
ਤੇ ਉਹ ਕਹਿੰਦੇ ਫੇਰ ਕਹਿੰਦੇ ਫਿਰ ਆਪਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਜੇ ਨਹੀਂ ਤੈਨੂੰ ਭਰੋਸਾ ਤੇ ਉਹ ਸਾਹਮਣੇ ਦਰਪਣ ਸ਼ੀਸ਼ਾ ਲੱਗਿਆ, ਤੂੰ ਸ਼ੀਸ਼ੇ ਦੇ ਸਾਹਮਣੇ ਦੇਖ ਲੈ।
ਸ਼ੀਸ਼ਾ। ਹੂੰ ਹੂੰ ਹੂੰ।
ਉਹ ਕਹਿੰਦੇ ਵੀ ਇਹਦਾ ਮਤਲਬ ਕੀ? ਕਹਿੰਦਾ ਮਤਲਬ, ਕਹਿੰਦੇ ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਵੀ ਇਹਦਾ ਮਤਲਬ ਇਹ ਹੈ ਵੀ ਮੈਂ ਤੈਨੂੰ ਕਹੂੰਗਾ ਵੀ ਤੂੰ ਕਾਮੀ ਆ, ਤੂੰ ਮੈਨੂੰ ਕਹੇਂਗਾ ਵੀ ਤੂੰ ਵੀ ਕਾਮੀ ਆ, ਤੂੰ ਮੈਨੂੰ ਕਹੇਂਗਾ ਵੀ ਤੂੰ ਸੰਤੋਖੀ ਆ, ਤੂੰ ਮੈਨੂੰ ਕਹੇਂਗਾ ਵੀ ਤੇਰੇ ਅੰਦਰ ਕ੍ਰੋਧ ਹੈ, ਹੰਕਾਰ ਹੈ, ਤੇ ਬੰਦਾ ਕਹੂਗਾ ਵੀ ਯਾਰ ਤੂੰ ਤਾਂ ਮੇਰੇ ਤੇ ਦੂਸ਼ਣਬਾਜ਼ੀ ਲਾ ਰਿਹਾ ਵਾ।
ਹੂੰ। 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 ਹੂੰ ਹੂੰ।
ਫਿਰ ਉਹ ਕਹਿੰਦੇ ਫਿਰ ਇੱਕੋ ਹੀ ਕੰਮ ਆ ਕਿ ਅੱਜ ਜਿਸ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਗੱਲ ਕਰ ਰਹੇ ਵੀ ਪੂਜਣਾ ਚਾਹੀਦਾ ਕਿ ਮੰਨਣਾ ਚਾਹੀਦਾ, ਇਹਦੇ ਸਾਹਮਣੇ ਆ ਜਾਈਂ, ਤੈਨੂੰ ਦਾਤੇ ਨੇ ਇੱਕੋ ਹੀ ਗੱਲ ਕਹਿਣੀ ਵੀ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਈ।
ਹੂੰ। ਏਕ ਗੁਣ ਨਾਹੀ।